ਇਸ ਵਾਰ ਜਿਹੜੀ ਸਰ ਗਿਆਰਾਂ ਤਰੀਕ ਨੂੰ ਸਰ ਜਿਹੜੀ ਅ, ਲੋਕ ਅਦਾਲਤ ਹੋਣ ਵਾਲੀ ਹੈ ਸਰ, ਥੋੜਾ ਉਸ ਬਾਰੇ ਜਾਣਕਾਰੀ ਦਿਓ।
ਜਿਸ ਤਰ੍ਹਾਂ ਗਿਆਰਾਂ ਮਈ ਨੂੰ ਸੈਚਰਡੇ ਨੂੰ ਲੋਕ ਅਦਾਲਤ, ਨੈਸ਼ਨਲ ਲੋਕ ਅਦਾਲਤ ਲੱਗਣ ਜਾ ਰਹੀ ਹੈ। ਉਸ ਵਾਸਤੇ ਅਸੀਂ ਜਲੰਧਰ ਦੇ ਵਿੱਚ ਟੋਟਲ ਵੀਹ ਬੈਂਚ ਬਣਾਏ ਹੈ ਔਰ ਇਸ ਤਰ੍ਹਾਂ ਕਿਸੇ ਤਰ੍ਹਾਂ ਦੇ ਵੀ ਕੇਸਿਸ ਕੋਈ ਅਗਰ ਤੁਹਾਡਾ ਕੋਰਟ 'ਚ ਪੈਂਡਿੰਗ ਹੈ ਜਾਂ ਬੈਂਕ ਨਾਲ ਰਿਲੇਟਡ ਕੇਸਿਸ ਹੈ, ਰਿਕਵਰੀ ਸੂਟ ਹੈ, ਕੰਪਲੇਂਟਸ ਇੱਕ ਥਰਟੀ ਦੀ ਹੈ, ਕੰਪਾਊਂਡ ਆਫੈਂਸ ਹੈ, ਮੈਟਰੀਮੋਨੀਅਲ ਡਿਸਪਿਊਟ ਹੈ, ਤਾਂ ਤੁਸੀਂ ਆਪਣਾ ਕੰਸਰਨ ਕੋਰਟ ਨੂੰ, ਜਿਸ ਕੋਰਟ ਕੋਰਟ ਵੀ ਪੈਂਡਿੰਗ ਹੈ, ਅਪਰੋਚ ਕਰਕੇ ਆਪਣਾ ਕੇਸ ਲੋਕ ਅਦਾਲਤ 'ਚ ਲਗਵਾ ਸਕਦੇ ਹੋ ਜਾਂ ਸਾਡੇ ਦਫ਼ਤਰ ਲੀਗਲ ਅਥਾਰਟੀ ਜਲੰਧਰ ਨੂੰ ਸੰਪਰਕ ਕਰ ਸਕਦੇ ਹੋ।
ਕਿੰਨੇ ਬੈਂਚਸ ਹੋਣ?
ਟੋਟਲ ਵੀਹ ਬੈਂਚ ਹੈ ਜੀ, ਨਕੋਦਰ, ਫਿਲੌਰ ਔਰ ਜਲੰਧਰ ਦੇ ਵਿੱਚ ਲੱਗੇਗੀ।
ਠੀਕ ਹੈ ਸਰ, ਚਲਾਨ ਦਾ ਵੀ ਸਰ ਬੈਂਚ?
ਹਾਂਜੀ ਹਾਂਜੀ, ਚਲਾਨ ਦਾ ਵੀ ਬੈਂਚ ਬਣੇਗਾ ਜੀ। ਸਾਡੇ ਡੈਸਕ, ਹੈਲਪ ਡੈਸਕ ਵੀ ਬਣਨਗੇ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜੀ। ਔਰ ਜਿੰਨਾ ਵੀ ਕੋਈ ਚਲਾਨ, ਟ੍ਰੈਫਿਕ ਚਲਾਨ ਪੈਂਡਿੰਗ ਹੈ, ਉਹ ਵੀ ਸਾਡੇ ਕੋਲ ਆ ਕੇ ਕੇਸ ਲਗਵਾ ਕੇ ਡਿਸਾਈਡ ਕਰਾ ਸਕਦਾ।
ਤੁਸੀਂ ਲੋਕਾਂ ਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਦਿਆਂਗੇ ਕਿ ਤੁਸੀਂ ਜਿ- ਜਿੰਨਾ ਵੀ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਹਦਾ ਫਾਇਦਾ ਉਠਾ ਸਕਦੇ ਹੋ, ਜ਼ਰੂਰ ਆਓ, ਜ਼ਰੂਰ ਕੋਰਟ 'ਚ ਬੈਠੋ, ਆਓ ਔਰ ਆਪਣਾ ਕੇਸ, ਜੋ ਵੀ ਤੁਹਾਡਾ ਕੇਸ ਹੈ, ਪੈਂਡਿੰਗ ਹੈ, ਤਾਂ ਉਸਨੂੰ ਫੈਸਲਾ ਕਰਾਓ ਆਪਣੀ ਸਹਿਮਤੀ ਦੇ ਨਾਲ।
ਸਰ, ਲੋਕ ਅਦਾਲਤ ਵਿੱਚ ਹੋਏ ਫੈਸਲੇ ਕੀ ਅਖੀਰ?
ਹਾਂਜੀ ਹਾਂਜੀ, ਇਹ ਲੋਕ ਅਦਾਲਤ ਦੀ ਫੈਸਲਾ, ਇਹਦੀ ਕੋਈ ਅਪੀਲ ਨਹੀਂ ਹੈ। ਇਹ ਫਾਈਨਲ ਹੈ ਫੈਸਲਾ। ਇੱਕ ਵਾਰੀ ਇਹ ਫੈਸਲਾ ਹੋ ਗਿਆ, ਫਾਈਨਲ ਹੈ, ਇਸ ਦੀ ਕਿਤੇ ਵੀ ਅਪੀਲ ਨਹੀਂ ਹੈ।